ਜੀ।
ਇਹ ਬੱਚੇ ਦੇ ਸੱਟ ਲੱਗ ਗਈ, ਦੇਖ ਕੇ ਬਾਂਹ ਟੁੱਟ ਗਈ ਜੀ।
ਹੂੰ।
ਇਹਨਾਂ ਨੂੰ ਅੱਠ ਮਹੀਨੇ ਹੋ ਗਏ ਨੇ, ਸਾਨੂੰ ਕਿਸੇ ਡਾਕਟਰ ਨੇ ਰਾਹ ਨਹੀਂ ਪਾਇਆ ਸੀ। ਫਿਰ ਪ੍ਰਾਈਵੇਟ ਲੈ ਕੇ ਗਏ ਸੀ। ਉਹ ਹੁਣ ਅੱਠ ਮਹੀਨੇ ਹੋ ਗਏ ਨੇ ਸਾਨੂੰ ਇਲਾਜ ਚੱਲੇ, ਦੋ ਆਪਰੇਸ਼ਨ ਹੋ ਚੁੱਕੇ ਨੇ।
ਹੂੰ।
ਅਸੀਂ ਤਾਂ ਪੰਜੀ ਨੂੰ ਵੀ ਆਦਤ, ਬਾਪ ਦੀ ਵੀ ਬਾਂਹ ਟੁੱਟੀ, ਉਹ ਦਿਹਾੜੀ ਵੀ ਨਹੀਂ ਕਰ ਸਕਦਾ ਸੀ।
ਕਿੰਨ ਕਿੰਨੇ ਭੈਣ ਭਰਾ ਨੇ ਇਹ?
ਇਹ ਤਿੰਨ ਭੈਣ ਭਰਾ ਨੇ, ਦੋ ਭੈਣਾਂ ਨੇ, ਇੱਕ ਹੈ ਕਾਕਾ ਬਸ।
ਵੱਡੇ ਨੇ ਬੱਚੇ ਜਿਹੜੇ ਦੂਜੇ ਨੇ ਜੀ?
ਛੋਟੇ ਨੇ ਇਹਨਾਂ ਨਾਲੋਂ ਜੀ। ਬੇਟਾ ਵਿਚਾਰਾ ਦਿਹਾੜੀ ਕਰਦਾ, ਕਦੇ ਮਿਲਦੀ ਆ ਕਦੇ ਨਹੀਂ ਮਿਲਦੀ। ਉਹਦੀ ਵੀ ਬਾਂਹ ਟੁੱਟੀ ਹੋਈ ਆ, ਉਹਦੀ ਵੀ ਬਾਂਹ ਦਾ ਕੰਮ ਖਰਾਬ ਏ।
ਹੂੰ। ਹੂੰ।
ਤੇ ਬਹੂ ਉਹ ਵਿਚਾਰੀ ਦਿਮਾਗ ਤੋਂ ਮਰਜੀ ਸਿੱਧਰੀ ਆ, ਬਾਂਹ ਕਰਕੇ ਮਰਜੀ ਦਿਮਾਗ ਤੋਂ ਮੋਟੇ ਦਿਮਾਗ ਦੀ ਆ, ਉਹਨੂੰ ਵੀ ਨਹੀਂ ਅਕਲ ਹੈਗੀ।
ਹੂੰ।
ਮੈਂ ਇਹਨਾਂ ਚ ਇਕੱਲੀ ਬੈਠੀ ਆ, ਮੈਂ ਹੀ ਆਪਣਾ ਦਿਹਾੜਾ ਜੋਤਾ ਕਰਕੇ ਢਿੱਡ ਪਾਲਦੀ ਸੀ।
ਹੂੰ।
ਹੁਣ ਮੈਂ ਵੀ ਇਹਦੀ ਮਾਰੀ ਕਿਤੇ ਜਾ ਨਹੀਂ ਸਕਦੀ। ਇਹਦਾ ਰੋਟੀ ਖਾਣਾ ਪਾਣਾ ਇਹਨੂੰ ਮੈਂ ਕਾ ਦੇਖਭਾਲ ਕਰਦੀ।
ਪਟਿਆਲਾ ਦੇ ਪਿੰਡ ਮੰਡੌਰ ਦੇ ਵਿੱਚ ਤੁਹਾਨੂੰ ਲੈ ਕੇ ਆਈ ਹੈ ਅੱਜ ਸਾਡੀ ਟੀਮ, ਜਿਸ ਵਿੱਚ ਤੁਹਾਨੂੰ ਦਿਖਾਵਾਂਗੇ ਅੱਜ ਇੱਕ ਚੌਦਾਂ ਸਾਲ ਦਾ ਬੱਚਾ ਜਿਸ ਦੀ ਬਾਂਹ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ। ਤੇ ਅੱਜ ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਹਾਲਾਤ ਪਹਿਲਾਂ ਤੁਹਾਨੂੰ ਮੈਂ ਘਰ ਦੇ ਦਿਖਾਉਣਾ ਚਾਹੂੰਗਾ। ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ, ਬਹੁਤ ਪੁਰਾਣੇ ਜਿਹੜੇ ਕੱਚੇ ਘਰ ਬਣੇ ਹੋਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਚਾਦਰਾਂ ਜ਼ਰੂਰ ਪਈਆਂ ਹੋਈਆਂ ਨੇ। ਤੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਖਾਣ ਲਈ ਜਿਹੜੇ ਦਾਣੇ ਆ ਉਹ ਵੀ ਨਹੀਂ ਹੈਗੇ। ਜਦੋਂ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ ਤਾਂ ਉਹਨਾਂ ਦੇ ਸਮਿਆਂ 'ਤੇ ਜਿਹੜੇ ਕਾਰਡ ਬਣੇ ਹੋਏ ਸੀਗੇ, ਉਹਨਾਂ ਦੇ ਉੱਪਰ ਜਿਹੜੀ ਕਣਕ, ਦਾਲ ਜਾਂ ਜੋ ਵੀ ਸਮਾਨ ਮਿਲਦਾ ਹੁੰਦਾ ਸੀ, ਤਾਂ ਉਹਦੇ ਉੱਪਰ ਇਹ ਜਿਹੜਾ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੂੰਗਾ ਘਰ ਦੇ ਹਾਲਾਤ, ਜਿਹੜੇ ਚਾਦਰਾਂ ਪਈਆਂ ਹੋਈਆਂ ਨੇ ਔਰ ਕੱਚੇ ਘਰ ਨੇ। ਆਪਾਂ ਕਹਿ ਸਕਦੇ ਹਾਂ ਪਿੰਡਾਂ ਦੇ ਵਿੱਚ ਹਾਲਾਤ ਹੁਣ ਵੀ ਕਹਿੰਦੇ ਆ ਨੇ ਬਹੁਤ ਬੱਤਰ ਤੋਂ ਬੱਤਰ ਜਿਹੜੇ ਹੈ ਉਹ ਹਾਲਾਤ ਨੇ ਪਿੰਡ ਦੇ। ਤੇ ਮੈਂ ਮੈਂ ਸਾਥੀ ਨੂੰ ਜ਼ਰੂਰ ਕਹੂੰਗਾ ਅੰਦਰੋਂ ਜ਼ਰੂਰ ਦਿਖਾਇਆ ਜਾਵੇ ਉਹ ਜਿਹੜਾ ਇੱਕ ਕਮਰਾ ਹੈ ਦਸ ਬਾਈ ਦਸ ਦਾ, ਆਪਾਂ ਕਹਿ ਸਕਦੇ ਹਾਂ ਇੱਕ ਕਮਰਾ ਹੈਗਾ ਜਿੱਥੇ ਪਰਿਵਾਰ ਦੇ ਵਿੱਚ ਇੱਕ ਮੈਂ ਕਹਿ ਸਕਦੇ ਵੀ ਰੋਟੀ ਬਣਾਉਣ ਨੂੰ ਵੀ ਜਿਹੜੀ ਜਗ੍ਹਾ ਨਹੀਂ ਹੈਗੀ, ਕੋਈ ਰਸੋਈ ਨਹੀਂ ਹੈਗੀ। ਇਹਨੂੰ ਰਸੋਈ ਸਮਝ ਲਓ, ਕਮਰਾ ਸਮਝ ਲਓ। ਔਰ ਪਰਿਵਾਰ ਦੇ ਵਿੱਚ ਪੰਜ ਜੀ ਨੇ ਇਸ ਪਰਿਵਾਰ ਦੇ ਵਿੱਚ, ਜਿਸ ਦੇ ਵਿੱਚ ਇੱਕ ਬੇਟਾ ਹੈਗਾ ਜਿਹੜਾ ਜਿਸ ਦੀ ਮਤਲਬ ਹਾਲਾਤ, ਜਿਸ ਦੀ ਸੱਟ ਲੱਗਣ ਕਾਰਨ ਉਸ ਦੀ ਬਾਂਹ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਹੋ ਚੁੱਕੀ ਹੈ ਕਿ ਡਾਕਟਰਾਂ ਨੇ ਵੀ ਇੱਕ ਵਾਰ ਜਵਾਬ ਦੇ ਦਿੱਤਾ ਸੀਗਾ। ਤਾਂ ਮੈਂ ਮੇਰੇ ਸਾਥੀ ਨੂੰ ਜ਼ਰੂਰ ਕਹੂੰਗਾ ਕਿ ਜ਼ਰੂਰ ਉਸ ਬੱਚੇ ਦੀਆਂ ਜ਼ਰੂਰ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਤਾਂ ਕਿ ਉਹ ਜਿਹੜਾ ਬੇਟਾ ਹੈਗਾ, ਤੇਰਾਂ ਤੋਂ ਚੌਦਾਂ ਸਾਲ ਜਿਹੜੀ ਉਸ ਬੱਚੇ ਦੀ ਜਿਹੜੀ ਉਮਰ ਦੱਸੀ ਜਾ ਰਹੀ ਹੈਗੀ ਆ। ਜਦੋਂ ਬੱਚਾ ਬਿਮਾਰ ਹੋਇਆ ਸੀ ਤਾਂ ਬਿਮਾਰ ਹੋਣ ਤੋਂ ਬਾਅਦ ਜਦੋਂ ਉਹਨੂੰ ਡਾਕਟਰ ਕੋਲ ਲਿਜਾਇਆ ਜਾਂਦਾ ਤਾਂ ਇੱਕ ਵਾਰ ਜਿਹੜੇ ਡਾਕਟਰ ਜਵਾਬ ਦੇ ਦਿੰਦੇ ਨੇ। ਤਾਂ ਉਹਦੇ ਆਪਾਂ ਕਹਿ ਸਕਦੇ ਹਾਂ ਬੱਚੇ ਦੀ ਦਾਦੀ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਬੀਬੀ ਕੀ ਗੱਲ ਹੋਈ ਸੀ, ਕੀ ਨਾਮ ਹੈ ਤੁਹਾਡਾ ਪਹਿਲਾਂ?
ਸੁਖਵਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਹੈ ਬੱਚੇ ਨੂੰ?
ਇਹ ਬੱਚੇ ਦੇ ਸੱਟ ਲੱਗ ਗਈ, ਦੇਖ ਕੇ ਬਾਂਹ ਟੁੱਟ ਗਈ ਜੀ।
ਹੂੰ।
ਇਹਨਾਂ ਨੂੰ ਅੱਠ ਮਹੀਨੇ ਹੋ ਗਏ ਨੇ, ਸਾਨੂੰ ਕਿਸੇ ਡਾਕਟਰ ਨੇ ਰਾਹ ਨਹੀਂ ਪਾਇਆ ਸੀ। ਫਿਰ ਪ੍ਰਾਈਵੇਟ ਲੈ ਕੇ ਗਏ ਸੀ। ਉਹ ਹੁਣ ਅੱਠ ਮਹੀਨੇ ਹੋ ਗਏ ਨੇ ਸਾਨੂੰ ਇਲਾਜ ਚੱਲੇ, ਦੋ ਆਪਰੇਸ਼ਨ ਹੋ ਚੁੱਕੇ ਨੇ।
ਹੂੰ।
ਅਸੀਂ ਤਾਂ ਪੰਜੀ ਨੂੰ ਵੀ ਆਦਤ, ਬਾਪ ਦੀ ਵੀ ਬਾਂਹ ਟੁੱਟੀ, ਉਹ ਦਿਹਾੜੀ ਵੀ ਨਹੀਂ ਕਰ ਸਕਦਾ ਜੀ।
ਹੂੰ।
ਅਸੀਂ ਤਾਂ ਮਜਬੂਰ ਹੋਏ ਬੈਠੇ ਹਾਂ ਹੁਣ ਵੀ ਜੇ ਕੋਈ ਸਾਡੇ ਬੱਚੇ ਦਾ ਇਲਾਜ ਕਰਵਾ ਦੇਵੇ ਸਾਨੂੰ ਹੰਦਾ ਲਾ ਕੇ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਦਾ।
ਹੂੰ।
ਕਿੰਨਾ ਸਮਾਂ ਹੋ ਗਿਆ ਮਤਲਬ ਇਹ ਚੀਜ਼ ਹੋਈ ਨੂੰ, ਕਿੰਨਾ ਟਾਈਮ?
ਅੱਠ ਮਹੀਨੇ ਹੋ ਗਏ ਨੇ ਜੀ, ਅੱਠ ਮਹੀਨੇ ਹੋ ਗਏ।
ਹੂੰ
ਅੱਠ ਮਹੀਨੇ ਨੌਵਾਂ ਚੱਲ ਪਿਆ ਜੀ ਸਾਨੂੰ ਫਿਰਦਿਆਂ ਨੂੰ, ਪੈਸਾ ਲਾਉਂਦਿਆਂ ਨੂੰ।
ਹੂੰ ਹੂੰ
ਕੋਈ ਸਾਡਾ ਹੁਣ ਹੱਲ ਨਹੀਂ ਹੈਗਾ, ਅਸੀਂ ਹੁਣ ਬੈਠੇ ਹਾਂ ਵੀ।
ਕਿੰਨ ਕਿੰਨੇ ਭੈਣ ਭਰਾ ਨੇ ਇਹ?
ਇਹ ਤਿੰਨ ਭੈਣ ਭਰਾ ਨੇ, ਦੋ ਭੈਣਾਂ ਨੇ, ਇੱਕ ਹੈ ਕਾਕਾ ਬਸ।
ਵੱਡੇ ਨੇ ਬੱਚੇ ਜਿਹੜੇ ਦੂਜੇ ਨੇ ਜੀ?
ਛੋਟੇ ਨੇ ਇਹਨਾਂ ਨਾਲੋਂ ਜੀ।
ਤੇ ਤੁਹਾਡਾ ਬੇਟਾ ਤੇ ਨੂੰਹ ਕੀ ਕੰਮ ਕਰਦੇ ਜੀ?
ਬੇਟਾ ਵਿਚਾਰਾ ਦਿਹਾੜੀ ਕਰਦਾ, ਕਦੇ ਮਿਲਦੀ ਆ ਕਦੇ ਨਹੀਂ ਮਿਲਦੀ। ਉਹਦੀ ਵੀ ਬਾਂਹ ਟੁੱਟੀ ਹੋਈ ਆ, ਉਹਦੀ ਵੀ ਬਾਂਹ ਦਾ ਕੰਮ ਖਰਾਬ ਏ।
ਹੂੰ ਹੂੰ
ਤੇ ਬਹੂ ਉਹ ਵਿਚਾਰੀ ਦਿਮਾਗ ਤੋਂ ਮਰਜੀ ਸਿੱਧਰੀ ਆ, ਬਾਂਹ ਕਰਕੇ ਮਰਜੀ ਦਿਮਾਗ ਤੋਂ ਮੋਟੇ ਦਿਮਾਗ ਦੀ ਆ, ਉਹਨੂੰ ਵੀ ਨਹੀਂ ਅਕਲ ਹੈਗੀ।
ਹੂੰ
ਉਹ ਦਿਹਾੜੀ ਦੇ ਕਾਰਨ ਹੈ ਨਹੀਂ। ਮੈਂ ਇਹਨਾਂ 'ਚ ਇਕੱਲੀ ਬੈਠੀ ਆ, ਮੈਂ ਹੀ ਆਪਣਾ ਦਿਹਾੜਾ ਜੋਤਾ ਕਰਕੇ ਢਿੱਡ ਪਾਲਦੀ ਸੀ।
ਹੂੰ
ਹੁਣ ਮੈਂ ਵੀ ਇਹਦੀ ਮਾਰੀ ਕਿਤੇ ਜਾ ਨਹੀਂ ਸਕਦੀ। ਇਹਦਾ ਰੋਟੀ ਖਾਣਾ ਪਾਣਾ ਇਹਨੂੰ ਮੈਂ ਕਾ ਦੇਖਭਾਲ ਕਰਦੀ ਹਾਂ ਇਸਕੀ।
ਹਾਲਾਤ ਜਿਵੇਂ ਕਹਿ ਸਕੀਏ ਪਹਿਲਾਂ ਹੀ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਰਹੇ ਆ ਜਾਂ ਹੁਣ?
ਪਹਿਲਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ। ਇਹਨਾਂ ਦਾ ਬ- ਦਾਦਾ ਸੀ, ਉਹ ਵੀ ਨਸ਼ਾ ਕਰਦਾ ਸੀ ਤੇ ਬੱਚੇ ਇਹਦੇ ਬਾਪ ਦੀ ਬਾਂਹ ਟੁੱਟ ਗਈ, ਇਹ ਨਹੀਂ ਕਰਨ ਜੋਗਾ।
ਹੂੰ ਹੂੰ
ਇੱਕ ਜਵਾਕ ਵਿਚਾਰਾ, ਉਹ ਬੱਚਾ ਲਹਿਦਾ ਮੁੰਡਾ ਮੇਰਾ, ਉਹ ਆਪਦਾ ਉਹਦੇ ਤਿੰਨ ਗੁੱਡੀਆਂ ਗੁੱਡੀਆਂ, ਉਹ ਵੀ ਆਪਦਾ ਕਰਦਾ ਖਾਂਦਾ।
ਹੂੰ ਹੂੰ
ਬਸ ਮੈਂ ਇਕੱਲੀ ਇਹਨਾਂ 'ਚ ਫਸੀ ਹੋਈ ਹੁਣ। ਹੁਣ ਮੇਰੀ ਤਾਂ ਬੇਵਾਹ ਹੋ ਚੁੱਕੀ ਆ।
ਤਾਂ ਮੈਂ ਜ਼ਰੂਰ ਅ, ਮੇਰੇ ਸਾਥੀ ਨੂੰ ਜ਼ਰੂਰ ਕਹੂੰਗਾ ਕਿ ਇਹ ਉਹ ਤਸਵੀਰਾਂ ਨੇ, ਇਹ ਉਹ ਮਾਂ ਹੈ ਜਿਹੜੀ ਕਹਿ ਸਕਦੇ ਆ ਦਾਦੀ ਹੈ ਜਿਹੜੀ ਆਪਣੇ ਅ, ਪੋਤੇ ਲਈ ਜਿਹੜੀ ਹੈਗੀ ਆ। ਪੰਜਾਬੀਆਂ ਤੋਂ ਗੱਲ ਕਰ ਰਹੀਏ, ਚਾਹੇ ਐਨ ਆਰ ਆਈ ਵੀਰ ਜਿਹੜੇ Punjab ਤੋਂ ਬਾਹਰ ਵਸਦੇ ਨੇ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਤੋਂ ਜਿਹੜੀ ਹੈਗੀ ਆ ਉਹਨਾਂ ਨੂੰ ਅਪੀਲ ਕਰਦੀ ਨਜ਼ਰ ਆ ਰਹੀ ਹੈ ਕਿ ਜਿਹੜੀ ਆ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਘਰ ਦੇ ਹਾਲਾਤ ਕੋਈ ਬਹੁਲੇ ਵਧੀਆ ਨਹੀਂ ਹੈਗੇ। ਕਿਉਂਕਿ ਅ, ਪਿੰਡ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਅਕਸਰ ਕਹਿੰਦੇ ਨੇ ਕਿ ਹਾਲਾਤ ਬਹੁਤ ਵਧੀਆ ਹੋ ਗਏ ਨੇ, ਪਰ ਬੱਚੇ ਦੀ ਜਿਹੜੇ ਹੈਗੇ ਨੇ ਅ, ਖੁਦ ਜਿਹੜਾ ਬੇਟਾ ਹੈਗਾ ਉਸਦੇ ਅ, ਖਰਚਾ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਘਰ ਦੇ ਵਿੱਚ ਪ- ਅ, ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ। ਕਿਉਂਕਿ ਜਿਸ ਤਰ੍ਹਾਂ ਅ, ਬੀਬੀ ਨੇ ਦੱਸਿਆ ਹੈਗਾ ਕਿ ਬੇਟਾ ਹੈਗਾ ਜਿਹੜਾ, ਬੇਟੇ ਦੀ ਵੀ ਜਿਹੜੀ ਬਾਂਹ ਟੁੱਟੀ ਹੋਈ ਹੈ, ਬਾਂਹ ਟੁੱਟਣ ਤੋਂ ਬਾਅਦ ਉਹਨਾਂ ਨੂੰ ਵੀ ਜਿਹੜੀ ਦਿਹਾੜੀ ਜਿਹੜੀ ਹੈ ਮਤਲਬ ਨਾ ਮਾਤਰ ਹੀ ਮਿਲਦੀ ਹੈ, ਕਿਉਂਕਿ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਨੇ। ਦੋ ਛੋਟੀਆਂ ਭੈਣਾਂ ਵੀ ਨੇ ਅ, ਬੇ- ਬੇਟੇ ਦੀਆਂ, ਤੇ ਉਹ ਮਾਂ ਹੈ ਜਿਹੜੀ ਹੈ ਉਹ ਇਹ ਗੁਹਾਰ ਲਗਾ ਰਹੀ ਹੈ ਲੋਕਾਂ ਤੋਂ ਕਿ ਅ, ਉਸ ਦੀ ਜਿਹੜੀ ਹੈ ਮਦਦ ਜ਼ਰੂਰ ਕੀਤੀ ਜਾਵੇ। ਤੇ ਜਿਹੜੇ ਵੀ ਪੰਜਾਬੀਆਂ ਦੀ ਗੱਲ ਕਰੀਏ, ਚਾਹੇ ਐਨ ਆਰ ਆਈ ਵੀਰਾਂ ਦੀ ਗੱਲ ਕਰੀਏ, ਚਾਹੇ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰੀਏ, ਤਾਂ ਜ਼ਰੂਰ ਉਹ ਇਸ ਅ, ਜਿਹੜੀ ਮਾਂ ਦੀ ਜਿਹੜਾ ਦਰਦ ਸੁਣਨ ਅਤੇ ਦੇਖਣ ਤੇ ਇਹਨਾਂ ਦੀ ਮਦਦ ਜ਼ਰੂਰ ਕਰਨ। ਤੇ ਜਿਹੜੇ ਲੋਕ ਮਦਦ ਨਹੀਂ ਕਰ ਸਕਦੇ ਤਾਂ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਇਸ ਬੱਚੇ ਦਾ ਜਿਹੜਾ ਇਲਾਜ ਹੋ ਸਕੇ ਤੇ ਆਪਾਂ ਇਸ ਦਾ ਕੋਈ ਹੱਲ ਕੱਢ ਸਕੀਏ। ਮੈਂ ਲਿਵਿੰਗ ਇੰਡੀਆ ਟੀਮ ਦੀ ਜਿਹੜੀ ਨਿਊਜ਼ ਦੀ ਟੀਮ ਹੈ ਜਿਹੜੀ, ਉਹਨਾਂ ਵੱਲੋਂ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਨਸ਼ਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਜਿਹੜੇ ਗਰੀਬ ਪਰਿਵਾਰ ਨੇ ਜਾਂ ਆਪਾਂ ਕਹਿ ਸਕਦੇ ਹਾਂ, ਮੈਂ ਇੱਕ ਵਾਰ ਫਿਰ ਕਹੂੰਗਾ ਕਿ ਬੇਟੇ ਦੀ ਉਹ ਅ, ਫੋਟੋ ਜ਼ਰੂਰ ਜਾਂ ਉਹ ਤਸਵੀਰ ਜ਼ਰੂਰ ਦਿਖਾਈ ਜਾਵੇ।
ਇਹ ਉਹ ਬੱਚਾ ਹੈ ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਅ, ਦਿੱਕਤ ਹੋਈ ਪਈ ਆ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਤੇ ਹੁਣ ਤਕਰੀਬਨ ਅੱਠ ਮਹੀਨੇ ਤੋਂ ਜਿਹੜਾ ਇਹ ਬੱਚਾ ਬੈੱਡ ਤੇ ਹੈਗਾ ਤੇ ਪਿਛਲੇ ਹਲੇ ਪਤਾ ਨਹੀਂ ਕਿੰਨਾ ਸਮਾਂ ਜਿਹੜਾ ਇਹਨੂੰ ਠੀਕ ਹੋਣ ਨੂੰ ਲੱਗ ਜੂਗਾ। ਤੇ ਸਾਡੀ ਟੀਮ ਵੀ ਜਿਹੜੀ ਹੈਗੀ ਆ, ਉਹ ਵੀ ਅਜਿਹੀਆਂ ਖਬਰਾਂ ਜਿਹੜੀਆਂ ਨਸ਼ਰ ਕਰਦੀ ਰਹਿੰਦੀ ਹੈ ਤਾਂ ਕਿ ਅਜਿਹੇ ਪਰਿਵਾਰਾਂ ਦੀ ਜਿਹੜੀ ਮਦਦ ਹੋ ਸਕੇ, ਕਿਉਂਕਿ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਤੱਕ ਇਹ ਗੱਲ ਤਾਂ ਪਹੁੰਚੇਗੀ ਜੇ ਇਸ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਉਹਨਾਂ ਲੋਕਾਂ ਤੱਕ ਪਹੁੰਚਾਓ, ਪੰਜਾਬੀਆਂ ਤੱਕ ਪਹੁੰਚਾਓ। ਕਹਿੰਦੇ ਪੰਜਾਬੀਆਂ ਦਾ ਦਿਲ ਬੜਾ ਵੱਡਾ ਹੁੰਦਾ ਹੈਗਾ, ਜਦੋਂ ਕਿਸੇ ਮਦਦ ਤੇ ਆਉਣ ਤਾਂ ਉਹ ਬਹੁਤ ਜ਼ਿਆਦਾ ਮਦਦ ਕਰਦੇ ਨੇ। ਸਾਡੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਅੰਮ੍ਰਿਤਸਰ ਦੀ, ਜਿੱਥੇ ਇੱਕ ਗਰੀਬ ਪਰਿਵਾਰ ਦੀ ਬੇਟੀ ਦਾ ਵਿਆਹ ਸੀ ਤਾਂ ਉਸ ਪਰਿਵਾਰ ਦੇ ਵਿੱਚ ਘਰੇ ਅ, ਕਹਿ ਸਕਦੇ ਹਾਂ ਕਿ ਖਾਣ ਨੂੰ ਦਾਣੇ ਵੀ ਨਹੀਂ ਸਨ, ਇੰਨੇ ਹਾਲਾਤ ਜਿੰਨੇ ਜਿਹੜੇ ਮਾੜੇ ਸਨ। ਜਿਸ ਤੋਂ ਬਾਅਦ ਜਦੋਂ ਪੰਜਾਬੀਆਂ ਨੂੰ ਪਤਾ ਲੱਗਿਆ ਤਾਂ ਲੋਕਾਂ ਨੇ ਇੰਨਾ ਜ਼ਿਆਦਾ ਮਦਦ ਕੀਤੀ ਕਿ ਉਸ ਦਾ ਵਿਆਹ ਬਹੁਤ ਸੁਚੱਜੇ ਢੰਗ ਨਾਲ ਕੀਤਾ ਗਿਆ। ਤਾਂ ਇਸ ਤਰ੍ਹਾਂ ਹੀ ਉਹੀ ਚੀਜ਼ ਇਹ ਮਾਂ ਜਿਹੜੀ ਆ ਗੁਹਾਰ ਜ਼ਰੂਰ ਪੰਜਾਬੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ ਗੱਲ ਕਰੀਏ, ਚਾਹੇ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਗੁਹਾਰ ਲਾਉਂਦੀ ਨਜ਼ਰ ਆ ਰਹੀ ਹੈ। ਤੇ ਸਾਡੀ ਟੀਮ ਵੀ ਇੱਕ ਵਾਰ ਫੇਰ ਉਹਨਾਂ ਨੂੰ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੀ ਹੈ ਕਿ ਇਹਨਾਂ ਪਰਿਵਾਰ ਦੀ ਜਿਹੜੀ ਆ ਮਦਦ ਕੀਤੀ ਜਾਵੇ। ਕੈਮਰਾਮੈਨ ਸੰਦੀਪ ਦੇ ਨਾਲ Living India News ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।